ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਬਿਲਾਸਪੁਰ ਦੇ ਵਿੱਚੋਂ। ਬਿਲਾਸਪੁਰ ਪਿੰਡ ਆ ਜਿਹੜਾ ਮਿੱਤਰੋ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਰਹਿ ਜਾਂਦਾ ਵਾ। ਤੇ ਬਿਲਾਸਪੁਰ ਪਿੰਡ ਦੇ ਵਿੱਚੋਂ ਉਸ ਘਰ ਦੇ ਵਿੱਚੋਂ ਫੇਰ ਵੀਡੀਓ ਫਿਲਮਾਉਣ ਦੇ ਲਈ ਪਹੁੰਚੇ ਆ, ਜਿੱਥੇ ਕੱਟੀਆਂ ਅਕਸਰ ਹੀ ਨੀਲੀ ਰਾਵੀ ਨਸਲ ਦੀਆਂ ਆਉਂਦੀਆਂ ਰਹਿੰਦੀਆਂ ਵਾ। ਤੇ ਅੱਜ ਫੇਰ ਮਿੱਤਰੋ 5 ਜਾਨਵਰ ਦਿਖਾਵਾਂਗੇ। ਪੰਜਾਂ ਦੇ ਵਿੱਚੋਂ ਇੱਕ ਬੂਰੀ ਨੀਲੀ ਰਾਵੀ ਦੀ ਹੋਊਗੀ, 4 ਕਾਲੀਆਂ ਨੀਲੀ ਰਾਵੀ ਦੀਆਂ ਹੋਣਗੀਆਂ, ਟੇਢੇ ਕੱਟ ਹੋਣਗੇ, ਸਿੱਧੇ ਮੱਥੇ ਪਟੇ ਹੋਣਗੇ, ਅੰਗ ਆਰ ਚੰਗੇ ਹੋਣਗੇ। ਵੱਡੀ ਗੱਲ ਇਹ ਆ ਵੀ ਤੁਹਾਡੀ ਕਪੈਸਿਟੀ ਦੇ ਹਿਸਾਬ ਨਾਲ ਬੱਚੇ ਹੋਣਗੇ ਕਿ ਤੁਸੀਂ ਘੱਟ ਪੈਸਿਆਂ ਦੇ ਵਿੱਚ ਚੰਗੀਆਂ ਕੱਟੀਆਂ ਤਿਆਰ ਕਰ ਸਕੋਗੇ। ਕਰਦੇ ਹਾਂ ਗੱਲਬਾਤ ਭਰਾ ਦੇ ਨਾਲ, ਆਪਾਂ ਮਿਲਦੇ ਹਾਂ ਬਾਈ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ?
ਬਹੁਤ ਹੀ ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਬਸ ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ। ਅੱਛਾ ਬਈ, ਬੂਰੀ ਕੱਟੀ ਆ, ਰੰਗ ਭੂਰਾ ਵਾ, ਮੱਥੇ ਪਟਾ ਵਾ, ਉੱਤੋਂ ਲਾਲ ਜੀ, ਕਿਵੇਂ ਕੀ ਗੱਲ ਬਣੀ ਪਈ ਆ?
ਹਾਂਜੀ, ਹਾਂਜੀ। ਇਹ ਲਾਲ ਇੱਕ ਤਾਂ ਹੀ ਅੰਦਰ ਮੰਨ ਲਓ ਜਿਹੜੇ ਭਰਾ ਨੇ ਰੱਖੀ ਅੰਦਰ ਰੱਖੀ ਜ਼ਿਆਦਾ ਆਈ ਵੀ ਆ ਇੱਕ, ਹਾਂ, ਤੇ ਉਹਦਾ ਕਰਕੇ ਰੰਗ ਲਾਲ ਜਿਹਾ ਇਹਦਾ ਹੈ।
ਵੀ ਡੈਰੀ ਵਾਲੇ ਫਾਰਮ ਚੋਂ ਆਈ ਲੱਗਦੀ ਮੈਨੂੰ, ਹਨਾ? ਹੂੰ ਹੂੰ ਇਹ ਪਤਾ ਕੀ ਕਾਰਨ ਆ ਬਾਈ, ਇਹ ਨਾ ਡੈਰੀਆਂ ਦੇ ਵਿੱਚ ਬੱਚੇ ਗੁੱਠਾਂ ਦੇ ਵਿੱਚ ਬੰਨੇ ਹੁੰਦੇ ਆ।
ਤੇ ਚਲੋ ਕਰਮਾਂ ਵਾਲੀ ਹਫ਼ਤੇ 10 ਦਿਨਾਂ ਚ ਬੰਨੇ ਹੁੰਦੇ ਆ, ਹਾਂ, ਉਹ ਅੰਦਰ ਹੀ ਰਹਿੰਦਾ ਤੇ ਉਹਦਾ ਕਰਕੇ ਰੰਗ ਇਹਦਾ ਪੂਰਾ ਲਾਲੀ ਚ
ਹਾਂ, ਉਹ ਅੰਦਰ ਹੀ। ਹਾਂ, ਹੂੰ ਬਣ ਜੂਗੀ, ਭਰ ਜੂਗੀ, ਦੋ ਬੋਰੀਆਂ ਖਾ ਕੇ ਨੇ ਕੁਛ ਦੀ ਕੁਛ ਕੱਟੀ ਬਣ ਜਾਣਾ, ਪਛਾਣ ਚ ਨਹੀਂ ਆਉਣਾ ਇਹਨੇ।
ਪਰ ਜੂਗੀ। ਹਾਂ ਹਾਂ ਹਾਂ।
ਅੱਛਾ ਬਈ, ਉਮਰ ਕਿੰਨੀ ਦੀ ਆ ਇਹ?
ਉਮਰ ਇਹ ਹੈਗੀ ਆ 15 ਮਹੀਨਿਆਂ ਦੀ, 15 ਮਹੀਨਿਆਂ ਦੀ ਹੈਗੀ, ਸਵਾ ਸਾਲ ਦਾ ਘੇਰਾ ਕੱਟੀ ਦਾ ਹੈ ਇਹਦਾ।
15 ਮਹੀਨੇ। ਠੀਕ ਆ ਬਾਈ, ਠੀਕ ਆ। ਅੱਛਾ ਬਈ, ਰੇਟ ਕੀ ਰਹੂਗਾ ਇਹਦਾ ਜੀ? ਅੱਛਾ ਬਈ, ਕੱਟੀ ਚੰਗੀ ਆ, ਆਰ ਊਰ ਚੰਗੇ ਆ ਕੱਟੀ ਦੇ, ਹਨਾ?
ਹਾਂਜੀ, ਬਹੁਤ ਬਹੁਤ ਜ਼ਿਆਦੇ ਆ ਜਿਹੜੇ ਭਰਾ ਨੂੰ ਪਰਖ ਆ ਨਾ, ਤੇ ਅਸਲ ਦਾ ਮੱਥਾ, ਅੱਖਾਂ।
ਬਰੀਕੀ ਬਹੁਤ ਆ ਕੱਟੀ ਨੂੰ। ਹੂੰ ਹੂੰ ਸਿੰਘ ਅਸਲ ਨੀਲੀ ਰਾਵੀ ਵਾਲਾ, ਮੰਨ ਲਾ ਮੱਥਾ ਮੂੰਹ ਵੇਖੋ ਬਹੁਤ ਸੋਹਣਾ, ਹਨਾ?
ਹਾਂ,
ਹੂੰ। ਅੱਛਾ ਬਈ, ਕਿੰਨੇ ਦੀ ਦੇ ਦਈਏ ਇਹ?
ਇਹ ਦੇ ਦਿਆਂਗੇ 27,000 ਦੀ ਦੇ ਦਿਆਂਗੇ।
27,000 ਦੀ ਦੇ ਦੇਂਗੇ, ਲਾਡ ਪਿਆਰ ਕਰ ਦਿਆਂਗੇ ਵਿੱਚ।
ਹਾਂ, ਕਰ ਦਿਆਂਗੇ,
ਠੀਕ ਆ ਬਾਈ। ਆ ਵੀ ਮਤਲਬ 27 ਦੀ ਲੈ ਕੇ ਕੋਈ ਪਹਿਲਾਂ ਦੋ ਬੋਰੀਆਂ ਲੰਘਾ ਦੇ ਤੇ ਕੱਟੀ 45 ਪੰਜਾਹ ਦੀ ਬਣ ਜਾਣੀ ਆ।
ਬਣਨ ਵਾਲੀ ਹੈ।
ਹਾਂ, ਮੰਨਣੀ ਪੈਣੀ ਆ ਗੱਲ।
ਹਾਂ, ਇਹਦੇ 'ਚ ਕੋਈ। ਹਾਂ ਹਾਂ,
ਹੂੰ। ਅੱਛਾ ਬਈ, ਇਹ ਇੱਕ ਨੰਬਰ ਤੇ ਹੋ ਗਈ। 2 ਨੰਬਰ ਤੇ ਆ ਕੱਟੀ ਆ ਜਿਹੜੀ ਬਾਈ, ਇਹ ਕਿੰਨੀ ਉਮਰ ਦੀ ਆ?
ਹਾਂਜੀ। ਇਹ ਮੰਨ ਲਓ ਇਹ ਚਾਰੇ ਹੀ ਬੱਚੇ ਨਾ 7 ਮਹੀਨੇ ਤੋਂ ਲੈ ਕੇ 10 ਮਹੀਨੇ ਦੀ ਉਮਰ ਦੇ ਆ ਚਾਰੇ ਹੀ, ਚਾਰੇ ਬੱਚੇ, ਹਾਂ, ਜਿਹੜੇ ਕਾਲੇ ਆ ਨੀਲੇ।
ਹੂੰ। ਆਹ ਜਿਹੜੇ ਇੱਧਰਲੇ ਕਾਲੇ ਕਾਲੇ। ਠੀਕ ਆ ਬਾਈ, ਠੀਕ ਆ ਬਾਈ। ਆਈਡੀਆ ਲਾ ਲਵੇ ਕੋਈ ਕਿੰਨੇ ਦੀ
ਆਈਡੀਆ ਕੋਈ ਕਿੰਨੇ ਦਾ ਲਾ ਲੇ ਭਰਾ, ਜਾਣੀ 7 ਤੋਂ ਲੈ ਕੇ 10 ਮਹੀਨਿਆਂ ਦੇ ਬੱਚੇ ਆ, ਵਿੱਚ ਵਿੱਚ ਉਮਰ ਆ, ਹਾਂ ਇਹਨਾਂ ਦੀ।
ਹੂੰ ਬੱਚੇ ਆ। ਠੀਕ ਆ ਬਾਈ। ਅੱਛਾ ਬਾਈ, ਇਹ ਜਿਹੜੀ 2 ਨੰਬਰ ਤੇ ਬੂਰੀ ਕੱਟੀ ਦੇ ਨਾਲ ਆਪਾਂ ਪਾਈ, ਇਹਦਾ ਕੀ ਰੇਟ ਰਹੂਗਾ?
ਇਹ 20,000 ਦੀ ਦੇ ਦੇ,
20,000 ਦੀ। ਅੱਛਾ, 3 ਨੰਬਰ ਵਾਲੀ ਕੱਟੀ ਆ ਜਿਹੜੀ ਬਾਈ, ਇਹਦਾ ਰੇਟ ਕੀ ਰਹੂਗਾ?
ਇਹ 17,000 ਦੀ ਦੇ ਦੇ,
17,000 ਦੀ। ਤੇ ਜਿਹੜੀ ਬਈ 4 ਨੰਬਰ ਤੇ ਕੱਟੀ ਆ, ਉਹਦਾ ਕੀ ਰੇਟ ਰਹੂਗਾ?
ਉਹਦਾ ਵੀ 20,000 ਹੀ।
ਉਹਦਾ 20,000। ਵੀ ਮੰਨ ਲਓ ਵਿਚਾਲੜੀ ਕੱਟੀ ਦਾ 17,000 ਰੁਪਈਆ ਤੇ ਦੂਜੀਆਂ ਦੋਵਾਂ ਦਾ 20-20,000, ਹਨਾ?
ਹਾਂ, 20-20,000 ਆ।
ਇਹ ਜੇ ਕੋਈ ਕਵੇ ਵੀ ਤਿੰਨੇ ਹੀ ਬਈ ਬਿਲਾਸਪੁਰ ਵਾਲਿਆ ਚੱਕ ਪੈਸੇ ਤੇ ਤਿੰਨੇ ਹੀ ਦੇ ਦੇ, ਤੇ ਚੱਲ ਚੱਲ ਨਿੱਕੀ ਦਾ ਵੀ ਦੱਸ ਦੇ ਕਿ ਬਈ ਚਾਰਾਂ ਦੇ ਮਨ ਕਰ ਜਾਵੇ ਅਗਲੇ ਦਾ।
ਹਾਂਜੀ, ਨਿੱਕੀ ਦੇ ਦਿਆਂਗੇ 16,000 ਦੀ।
16,000 ਦੀ।
ਹਾਂ,
ਵੀ ਚਾਰਾਂ ਦੀ ਆਪਾਂ ਪਹੁੰਚ ਆ ਜਿਹੜੀ ਦੋ ਦੋ ਵਿੱਚ ਕਰ ਸਕਦੇ ਹਾਂ ਕਿ ਮੰਨ ਲਓ ਚਾਰਾਂ ਦੀ ਕਰਾਂਗੇ?
ਪਹੁੰਚ ਆਪਾਂ ਕਰਾਂਗੇ, ਤਿੰਨਾਂ ਦੀ ਕਰ ਦਿਆਂਗੇ।
ਤਿੰਨਾਂ ਦੀ ਕਰ ਦਿਆਂਗੇ।
ਤਿੰਨਾਂ ਦੀ ਪਹੁੰਚ ਕਰ ਦਿਆਂਗੇ।
ਤਿੰਨਾਂ ਦੀ, ਚਾਰਾਂ ਦੀ ਕਰ ਦਿਆਂਗੇ, ਯਾਨੀ ਕਿ ਦੋਵਾਂ ਦੀ ਨਹੀਂ ਹੋਣੀ ਹੈ।
ਕਰ ਦਿਆਂਗੇ, ਦੋ ਦੀ ਨਹੀਂ ਹੋਣੀ।
ਠੀਕ ਆ ਬਾਈ।
ਹਾਂ, ਜਿਹੜਾ ਭਰਾ ਮੰਨ ਲਓ ਦੋ ਦੋ ਕੱਟੀਆਂ ਲੈਂਦਾ, ਉਹਦਾ ਊਂ ਮਾਨਤਾਨ ਹੋ ਜਾਊਗਾ।
ਅੱਛਾ ਜੇ ਹੂੰ ਹੂੰ
ਜਿਹੜਾ ਭਰਾ ਤਿੰਨ ਜਾਂ ਚਾਰ ਖਰੀਦਦਾ, ਉਹਦਾ ਚਲੋ ਮਾਨਤਾਨ ਵੀ ਵਿੱਚੋਂ ਹੋ ਜਾਊਗਾ ਤੇ ਪਹੁੰਚ ਕਰਦੇ ਆ।
ਹੂੰ ਠੀਕ ਆ ਬਾਈ। ਵੀ ਮੰਨ ਲਾ ਤਿੰਨੇ ਕੱਟੀਆਂ ਭਰ ਲਈਆਂ ਹੋ ਗਈਆਂ 57,000 ਦੀਆਂ, ਹਨਾ ਜੀ?
ਹਾਂਜੀ,
ਆਹ ਉਰਲਾ ਬੱਚਾ ਇਹ ਕਿੰਨੇ ਦਾ ਗਿਆ ਜੀ?
16,000 ਦਾ।
16,000 ਦਾ। 57 ਤੇ 10 ਹੋ ਗਿਆ 67, 67 ਤੇ 6 ਹੋ ਗਿਆ ਮੰਨ ਲਾ ਬਾਈ ਤੋਂ 12, 72, 72 73 ਦਾ ਹੀ ਬਣੂਗੇ, ਵੱਧ ਬਣਦਾ ਨਹੀਂ? ਵੱਧ ਬਣ, ਹਾਂ, 73,000 ਹੋ ਗਿਆ ਚਾਰਾਂ ਦਾ, ਹਨਾ?
ਬਸ ਤੁਸੀਂ ਬਣਾ ਲਓ 57 ਤੇ 73 ਬਣਿਆ। ਹਾਂਜੀ, ਚਾਰਾਂ ਦਾ
ਤੇ ਇਹਦੇ ਵਿੱਚੋਂ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਕਰ ਦਾਂਗੇ ਫ੍ਰੀ ਆਪਾਂ, ਤੇ ਵਿੱਚੋਂ ਕਰ ਦਿਆਂਗੇ ਆਪਾਂ ਮਾਣ ਤੇ ਤਾਣ, ਹਨਾ?
ਪਹੁੰਚ ਕਰ, ਹਾਂ ਫ੍ਰੀ ਕਰ ਮਾਨਤਾ।
ਅੱਛਾ ਇਹ ਹੋ ਗਿਆ। ਤੇ ਬੂਰੀ ਕੱਟੀ ਜੇ ਕੋਈ ਕੱਲੀ ਕਵੇ ਵੀ ਮੈਂ ਲੈ ਕੇ ਜਾਣੀ ਤੇ ਨਾਲ ਆਹ ਦੇ ਦਵੇ ਬੱਚਾ ਨਿੱਕਾ ਜਿਹਾ, ਇਹ ਸਾਂਭ ਲੂੰਗਾ, ਤੇ ਫਿਰ ਉਹਦਾ ਜੋਟਾ ਬਣ ਜੂਗਾ ਤੇ ਉਹਦੀ ਟਿਕਟ ਬਣ ਜੂਗੀ, ਹਨਾ?
ਹਾਂ, ਉਹਦੀ ਟਿਕਟ ਬਣ ਜੂ। ਹਾਂ, ਫਿਰ ਉਵੇਂ ਵੀ ਕਰ ਲਾਂਗੇ।
ਹਾਂ ਹਾਂ, ਉਵੇਂ ਵੀ ਲੋਟ ਆ ਜੂਗਾ ਕੰਮ ਵੀ।
ਹਾਂ ਹਾਂ ਹਾਂ,
ਚੱਲ ਐਂ ਵੀ ਦੂਰ ਦਰਾਡੇ ਇੱਕ ਅੱਧੀ ਅਗਲਾ ਗਵਾਂਢੀ ਨੂੰ ਲੈ ਦਿੰਦਾ ਤੇ ਇੱਕ ਆਪ ਲੈ ਜਾਂਦਾ, ਤੇ ਇਹਨੇ ਨਾਲ ਸੈਟਿੰਗ ਆ ਜਾਂਦੀ ਆ।
ਗੁਆਂਢੀ ਨੂੰ ਲੈ ਲੈ। ਹਾਂ ਹਾਂਜੀ
ਅੱਛਾ ਬਈ, ਇਹ ਆਪਣੇ ਜਾਨਵਰ ਸੀ, ਹਨਾ?
ਹਾਂਜੀ,
ਇਹਨਾਂ ਜਾਨਵਰਾਂ ਦੀ ਡਿਟੇਲ ਲੈਤੀ, ਇੱਕ ਵਾਰੀ ਰੇਟ ਫਿਰ ਦੱਸ ਦੇਵਾਂ ਮੈਂ ਤਾਂ। ਬੂਰੀ ਕੱਟੀ ਦਾ ਹੈਗਾ 27,000 ਰੁਪਏ, ਆ ਨਾਲ ਦੀ 2 ਨੰਬਰ ਵਾਲੀ ਦਾ ਹੈਗਾ 20,000 ਰੁਪਈਆ, 3 ਨੰਬਰ ਵਾਲੀ ਦਾ ਹੈਗਾ ਰੇਟ 17,000 ਰੁਪਈਆ, 4 ਨੰਬਰ ਵਾਲੀ ਦਾ ਫੇਰ ਆ ਗਿਆ 20,000 ਰੁਪਏ, ਤੇ ਆਹ 5 ਨੰਬਰ ਤੇ ਜਿਹੜਾ ਨਿੱਕਾ ਬੱਚਾ ਇਹਦਾ ਰੇਟ ਆ ਗਿਆ 16,000 ਰੁਪਈਆ, ਹਨਾ?
27,000 ਰੁਪਈਆ, 20,000 ਰੁਪਈਆ ਜੀ, 17,000, 20,000, 16,000। ਹਾਂਜੀ,
ਇਹਨਾਂ ਨੂੰ ਖਰੀਦਣ ਦੇ ਲਈ ਮਿੱਤਰੋ 9851 56241, 9851 ਤੇ 56241 ਤੇ ਕਰਨੀ ਪੈਣੀ ਹੈ ਗੱਲਬਾਤ।
56 ਦੋ।
ਪਿੰਡ ਆਉਣਾ ਪੈਣਾ ਵਾ ਬਿਲਾਸਪੁਰ ਤੇ ਜ਼ਿਲ੍ਹੇ ਆਉਣਾ ਪੈਣਾ ਵਾ ਮੋਗੇ, ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ ਵਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਸ਼ੇਅਰ ਕਰ।